ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲਵਾਂਗੇ ਤੇ ਇੱਕ ਆਪਾਂ ਥੋੜ੍ਹੀ ਇਨਫੋਰਮੇਟਿਵ ਵੀਡੀਓ ਲੈ ਕੇ ਆਏ ਹਾਂ, ਐਂਡ ਤੱਕ ਸੁਣ ਲਿਓ। ਜਿਨ੍ਹਾਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਖਤਮ ਹੋ ਰਹੇ ਆ, ਜਿਨ੍ਹਾਂ ਕੋ ਮੈਂ ਬੜੇ ਇੱਦਾਂ ਦੇ ਇੱਥੇ ਸਟੂਡੈਂਟ ਆ ਜਿਹੜੇ ਸਟੱਡੀ ਪਰਮਿਟ ਤੇ ਆਏ ਸੀ ਤੇ ਹੁਣ ਉਹਨਾਂ ਤੋਂ ਸਾਲ ਦਾ ਜਾਂ ਤਾਂ ਵਰਕ ਪਰਮਿਟ ਰਹਿ ਗਿਆ, ਕਈਆਂ ਤੋਂ 1.5 ਸਾਲ ਦਾ, ਕਈਆਂ ਤੋਂ 6 ਮਹੀਨੇ ਦਾ ਤੇ ਕਈਆਂ ਦਾ 1-2 ਮਹੀਨਿਆਂ 'ਚ ਮੁੱਕ ਰਿਹਾ। ਤਾਂ ਉਹ ਇਸ ਵੇਲੇ ਬਹੁਤ ਪਰੇਸ਼ਾਨ ਨੇ ਵੀ ਅਸੀਂ ਕੀ ਕਰੀਏ, ਹਨਾ, ਕੋਈ ਸਾਡੇ ਲਈ ਰਸਤਾ ਨਿਕਲ ਜਾਏ ਜਿਸ ਕਰਕੇ ਅਸੀਂ ਕੈਨੇਡਾ 'ਚ ਹੋਰ ਲੰਬੇ ਟਾਈਮ ਤੱਕ ਸਟੇਅ ਕਰ ਸਕੀਏ, ਕਿ ਕੱਲ੍ਹ ਨੂੰ ਉਹਦੇ ਥਰੂ ਸਾਡੀ PR ਵੀ ਹੋ ਜਾਵੇ, ਸਾਨੂੰ ਵਾਪਸ ਨਾ ਜਾਣਾ ਪਵੇ, ਅਸੀਂ ਡਿਪੋਰਟ ਨਾ ਹੋਈਏ। ਸੋ ਕੁਝ ਕੁ ਤੁਹਾਡੇ ਲਈ ਮੈਂ ਇਨਫੋਰਮੇਟਿਵ ਚੀਜ਼ਾਂ ਲੈ ਕੇ ਆਇਆ, ਤਿੰਨ ਚਾਰ ਹੈਗੇ ਆ ਮੇਰੇ ਕੋਲ ਪੁਆਇੰਟਸ ਤੇ ਉਹਨਾਂ ਨੂੰ ਆਪਾਂ ਕਵਰ ਕਰਦੇ ਹਾਂ। ਸੋ ਪਹਿਲਾ ਤੇ ਤਰੀਕਾ ਵੀ ਜੇਕਰ ਤੁਹਾਡਾ ਵਰਕ ਪਰਮਿਟ ਮੰਨ ਲਓ ਖਤਮ ਹੋ ਰਿਹਾ, ਜਿੰਨਾ ਕੋਲ ਬਿਲਕੁਲ ਹੀ ਥੋੜ੍ਹਾ ਟਾਈਮ, ਮਹੀਨਾ, 2 ਮਹੀਨੇ ਦਾ ਜਾਂ 3 ਮਹੀਨੇ ਦਾ, ਤੁਹਾਨੂੰ ਲੱਗਦਾ ਵੀ ਤੁਹਾਡੇ ਨਾ ਪੁਆਇੰਟ ਬਣ ਰਿਹਾ ਤੇ ਨਾ ਤੁਹਾਡੀ PR ਹੋਣੀ ਹੈ ਹਜੇ, ਬਟ ਤੁਸੀਂ ਵਾਪਸ ਨਹੀਂ ਜਾਣਾ ਚਾਹੁੰਦੇ, ਇੱਥੇ ਰਹਿਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇੱਕ ਤਾਂ ਹੈਗਾ ਮਹਿੰਗਾ ਆਪਸ਼ਨ, ਤਾਂ ਉਹ ਮੈਂ ਰਿਕਮੈਂਡ ਨਹੀਂ ਕਰਾਂਗਾ because ਉਹਦੇ ਵਿੱਚ ਥੋੜ੍ਹਾ ਐਕਸਪਲੋਇਟੇਸ਼ਨ ਵਾਲਾ ਕੰਮ ਆ, ਉਹ ਹੈਗਾ LMIA। ਹੁਣ ਉਹਦੇ ਵਿੱਚ ਯਾਰ 30-40 ਹਜ਼ਾਰ ਡਾਲਰ ਲਾ ਕੇ LMIA ਲੈਣੀ, ਜਿਹੜਾ ਤੇ ਤਗੜਾ ਪਿੱਛੋਂ ਜਿਹਨੂੰ ਕੋਈ ਪਰਵਾਹ ਨਹੀਂ, ਪੈਸਾ ਬਹੁਤ ਆ, ਉਹਨਾਂ ਲਈ ਕੋਈ ਚੱਕਰ ਨਹੀਂ, ਪਰ ਇੱਕ ਆਮ ਬੰਦੇ ਲਈ ਬਹੁਤ ਜ਼ਿਆਦਾ ਪੈਸਾ ਆ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਵਰਥ it ਆ ਅੰਟਿਲ ਅਨਲੈਸ ਉਹ LMIA ਲੈ ਕੇ ਤੁਸੀਂ PR ਹੋ ਜਾਂਦੇ ਹੋ, ਠੀਕ ਆ, ਐਂਡ ਲੀਗਲੀ ਵੀ ਨਹੀਂ। ਤਾਂ ਮੈਂ ਉਹ ਰਿਕਮੈਂਡ ਨਹੀਂ ਕਰਦਾ, but it's up to you. ਇੱਕ ਆਪਸ਼ਨ ਆਲਵੇਜ਼ ਤੁਹਾਡੇ ਕੋਲ ਹੈਗਾ, ਜੇ ਤੁਹਾਡੇ ਸਿਰਫ 20-30 ਪੁਆਇੰਟ ਘਟਦੇ ਪਏ ਆ ਤਾਂ ਇੱਕ ਆਪਸ਼ਨ ਹੈਗਾ ਵਨ ਟਾਈਮ ਇਨਵੈਸਟਮੈਂਟ, ਬਟ ਮੈਂ ਰਿਕਮੈਂਡ ਨਹੀਂ ਕਰ ਰਿਹਾ ਹੈਗਾ, ਇਹ ਮੈਂ ਜਸਟ ਦੱਸ ਰਿਹਾ ਆਪਣੇ ਵੱਲੋਂ ਵੀ ਇੱਕ ਤੁਹਾਡੇ ਕੋਲ ਹੈਗਾ ਆ ਚਾਂਸ, ਠੀਕ ਹੈ, ਇੱਕ ਵੇ ਹੈਗਾ ਆ ਵੀ ਜਿਹਦੇ ਨਾਲ ਤੁਸੀਂ ਇੱਥੇ ਸਟੇਅ ਕਰ ਸਕਦੇ ਹੋ ਤੇ ਪਲੱਸ ਤੁਸੀਂ ਆਪਣੀ PR ਦੇ ਵਿੱਚ ਤੁਹਾਡੇ ਥੋੜ੍ਹੇ ਪੁਆਇੰਟਸ ਇਨਕਰੀਜ਼ ਹੋ ਜਾਣਗੇ, ਉਹਨੂੰ ਤੁਹਾਡੀ ਹੈਲਪ ਹੋ ਜਾਏਗੀ। ਫਿਰ ਆਪਾਂ ਦੂਜੇ ਨੰਬਰ ਤੇ ਗੱਲ ਕਰ ਲੈਂਦੇ ਆ ਵੀ ਵਿਜ਼ਿਟਰ ਵੀਜ਼ਾ। ਤੁਸੀਂ ਆਪਣਾ ਵਰਕ ਪਰਮਿਟ ਤੋਂ ਬਾਅਦ ਜੇ ਤੁਹਾਡਾ ਵਰਕ ਪਰਮਿਟ ਮੁੱਕ ਰਿਹਾ, ਤੁਹਾਡੀ PR ਨਹੀਂ ਹੋ ਰਹੀ, ਤੁਸੀਂ ਉਹਨੂੰ ਵਿਜ਼ਿਟਰ ਵੀਜ਼ੇ ਦੇ ਵਿੱਚ ਵੀ ਕਨਵਰਟ ਕਰਵਾ ਸਕਦੇ ਹੋ। ਜੇ ਤੁਹਾਡੇ ਰਹਿ ਗਏ 2-3 ਮਹੀਨੇ ਮੁੱਕਣ ਦੇ ਵਿੱਚ, ਤੁਹਾਨੂੰ ਲੱਗਦਾ ਵੀ ਤੁਹਾਡੇ ਪੁਆਇੰਟਸ ਨਹੀਂ ਹੋਣੇ, ਤੁਸੀਂ ਉਹਨੂੰ ਵਿਜ਼ਿਟਰ ਵੀਜ਼ੇ 'ਚ ਕਨਵਰਟ ਕਰਾ ਲਓ। ਪਰ ਯਾਦ ਰੱਖਿਓ ਮੇਰੀ ਗੱਲ, ਵਿਜ਼ਿਟਰ ਵੀਜ਼ੇ ਦੇ ਵਿੱਚ ਇੱਕ ਵਾਰੀ ਜੇ ਤੁਸੀਂ ਉਹਨੂੰ ਚੇਂਜ ਕਰਵਾਇਆ ਤਾਂ ਤੁਸੀਂ ਇੱਥੇ ਸਿਨ ਤੇ ਲੀਗਲੀ ਕੰਮ ਨਹੀਂ ਕਰ ਸਕਦੇ। Legally you can't work in Canada if you are on the work, sorry, on the visitor visa, ਠੀਕ ਹੈ। ਇਹ ਗੱਲ ਇੰਪੋਰਟੈਂਟ ਹੈ, ਇਹਨੂੰ ਯਾਦ ਰੱਖਿਓ। ਵਿਜ਼ਿਟਰ ਵੀਜ਼ੇ ਤੇ ਤੁਸੀਂ ਕੰਮ ਨਹੀਂ ਕਰ ਸਕਦੇ, ਮੋਸਟਲੀ ਤੁਹਾਨੂੰ ਪਤਾ ਹੀ ਹੋਣਾ, ਤੇ ਸੇਮ ਉਹੀ ਪ੍ਰੋਸੀਜਰ ਰਹਿਣਾ। ਜੇ ਤੁਸੀਂ ਵਿਜ਼ਿਟਰ ਵੀਜ਼ਾ ਲਾਉਂਦੇ ਹੋ ਆਪਣਾ, ਤੁਹਾਡਾ ਆ ਜਾਂਦਾ ਆ, ਕੈਨੇਡਾ ਸਟੇਅ ਕਰ ਸਕਦੇ ਹੋ ਜਿੰਨੇ ਟਾਈਮ ਦਾ ਹੈਗਾ ਤੁਹਾਡੇ ਕੋਲ ਵੀਜ਼ਾ, ਠੀਕ ਆ, ਜਿੰਨੀ ਤੁਹਾਨੂੰ ਪਰਮਿਸ਼ਨ ਹੈਗੀ ਤੁਸੀਂ ਕੈਨੇਡਾ ਸਟੇਅ ਕਰੋ ਉਨੇ ਟਾਈਮ ਦੀ, ਪਰ ਲੀਗਲੀ ਕੰਮ ਨਹੀਂ ਕਰ ਸਕਦੇ, ਠੀਕ ਆ, ਸਿਨ ਤੇ ਕੰਮ ਨਹੀਂ ਕਰ ਸਕਦੇ। ਇਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਟਾਈਮ ਹੈਗਾ ਆ, ਤੁਸੀਂ ਇੱਕ ਸਟੂਡੈਂਟ ਹੋ, ਤੁਹਾਡਾ ਹਜੇ ਸਟੱਡੀ 'ਚ 6 ਮਹੀਨੇ ਪਏ, 3 ਮਹੀਨੇ ਪਏ, 2 ਮਹੀਨੇ ਪਏ ਜਾਂ ਵਰਕ ਪਰਮਿਟ 3 ਸਾਲ ਦਾ ਪਿਆ ਤੁਹਾਡੇ ਕੋਲ, ਤੁਹਾਨੂੰ ਕੀ ਕਰਨਾ ਚਾਹੀਦਾ? ਸਕਿੱਲ ਜੋਬ ਦੇਖੋ, ਠੀਕ ਆ, ਦੇਖੋ ਵੀ ਕਿਵੇਂ ਤੁਸੀਂ PR ਲੈ ਸਕਦੇ ਹੋ। ਕੋਈ ਆਪਸ਼ਨ ਨਹੀਂ ਹੈਗਾ, try to learn French, French ਤੇ ਕੰਮ ਕਰੋ ਹੈਗਾ। ਦੇਖੋ, ਫਰੈਂਚ ਵਾਲਾ ਆਪਸ਼ਨ ਮੈਂ ਤੁਹਾਨੂੰ ਕਹਾਂ, ਇਹ ਕਦੀ ਵੀ ਸ਼ਾਇਦ ਕੈਨੇਡਾ 'ਚੋਂ ਨਹੀਂ ਜਾਊਗਾ। ਕੈਨੇਡਾ 'ਚ ਇੰਗਲਿਸ਼ ਤੋਂ ਬਾਅਦ ਫਰੈਂਚ ਇਹਨਾਂ ਦੀ ਅਫੀਸ਼ੀਅਲ ਲੈਂਗੁਏਜ ਹੈ। ਇਹਨਾਂ ਨੂੰ ਬੰਦੇ ਚਾਹੀਦੇ ਜਿਹੜੇ ਫਰੈਂਚ ਬੋਲਦੇ ਹੋਣ, ਉਹ ਵੀ ਇੱਕ ਕਾਈਂਡ ਆਫ ਸਕਿੱਲ ਹੀ ਆ। ਫਰੈਂਚ ਸਿੱਖ ਸਕਦੇ ਹੋ।
ਆਈ ਨੋ ਹਾਂ, CLB 7 score ਕਰਨਾ ਫ੍ਰੈਂਚ ਦੇ ਵਿੱਚ ਡਿਫੀਕਲਟ ਆ, ਪਰ ਜੇਕਰ ਸਟੂਡੈਂਟ ਜਿਹੜੇ ਸਟਾਰਟ ਕਰ ਸਕਦੇ ਨੇ, ਪਹਿਲਾਂ ਆਪਣੇ ਆਪ ਥੋੜ੍ਹਾ ਥੋੜ੍ਹਾ ਸਿੱਖਣਾ, ਬੇਸਿਕ ਸਿੱਖ ਕੇ ਉਸ ਤੋਂ ਬਾਅਦ ਤੁਸੀਂ 6 ਮਹੀਨੇ ਜਾਂ ਸਾਲ ਇੱਕ ਇੰਸਟਰਕਟਰ ਦੇ ਥੱਲੇ ਲਾਓ ਤੁਸੀਂ ਪ੍ਰੋਪਰਲੀ, ਤੁਸੀਂ ਕਲੀਅਰ ਕਰ ਸਕਦੇ ਹੋ ਐਗਜ਼ਾਮ, ਠੀਕ ਆ। ਤੇ ਕੱਲ੍ਹ ਨੂੰ ਇੱਥੇ ਆ ਕੇ PR ਨਾ ਹੋਵੋ ਤੁਸੀਂ, ਉਹਦੇ ਨਾਲੋਂ ਬੈਟਰ ਆ ਮੇਰੇ ਹਿਸਾਬ ਨਾਲ ਵੀ ਜੇ ਤੁਸੀਂ ਸਾਲ ਫਰੈਂਚ ਨੂੰ ਲਾ ਦਿਓ ਨਾਲ ਨਾਲ ਸਿੱਖਣ 'ਚ, ਹੈ ਨਾ, ਪਾਰਟ ਟਾਈਮ ਸਿੱਖਦੇ ਰਹੋ ਨਾਲ ਨਾਲ, ਘੰਟਾ 2 ਘੰਟਾ ਡੇਲੀ ਦੇ ਕੱਢ ਕੇ, ਬਾਅਦ 'ਚ ਇੱਕ ਇੰਸਟਰਕਟਰ ਦੇ ਨਾਲ, ਹੈ ਨਾ, ਤੁਸੀਂ ਉਹਦੀ ਹੈਲਪ ਦੇ ਨਾਲ ਜੇ ਕੱਲ੍ਹ ਨੂੰ ਪੇਪਰ ਕਲੀਅਰ ਕਰ ਲੈਂਦੇ ਹੋ, ਮੈਨੂੰ ਨਹੀਂ ਲੱਗਦਾ ਵੀ ਉਹ ਇੱਕ ਮਾੜਾ ਡਿਸੀਜਨ ਆ। It's good. ਉਹਨਾਂ ਤੁਹਾਡੀ PR ਹੋ ਸਕਦੀ ਜੇਕਰ ਤੁਹਾਡੇ ਕੋਲ ਟਾਈਮ ਹੈਗਾ। ਪਰ ਜਿਨ੍ਹਾਂ ਕੋਲ ਟਾਈਮ ਨਹੀਂ, ਉਹਨਾਂ ਦੇ ਲਈ ਆਪਸ਼ਨ ਬਚਦਾ ਇੱਕ LMIA, ਪਰ ਉਹਦੇ ਵਿੱਚ ਇਨਵੈਸਟਮੈਂਟ ਬਹੁਤ ਆ। ਤੇ ਜੇ ਉਹ ਵੀ ਨਹੀਂ ਆਪਸ਼ਨ ਹੈਗਾ ਤਾਂ ਤੁਹਾਡੇ ਕੋਲ ਹੈਗਾ ਵਿਜ਼ਟਰ ਵੀਜ਼ਾ। ਉਹਦੇ ਵਿੱਚ ਪਰ ਤੁਸੀਂ ਲੀਗਲੀ ਕੰਮ ਨਹੀਂ ਕਰ ਸਕਦੇ। ਇਹਨਾਂ ਤਿੰਨਾਂ ਟਰਮਸ ਦੇ ਉੱਪਰ ਤੁਸੀਂ ਕੈਨੇਡਾ 'ਚ ਸਟੇ ਕਰ ਸਕਦੇ ਹੋ, ਪਰ ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕੰਡੀਸ਼ਨ ਹੈਗੀ ਆ। ਲਾਸਟ ਹੈਗਾ ਜਿਹੜੇ ਮੋਸਟਲੀ ਲੋਕੀ ਚੂਜ਼ ਕਰਦੇ ਆ, ਮੈਰਿਜ ਕਰਾਉਣੀ, ਹੈ ਨਾ, PR ਮੁੰਡੇ ਨਾਲ, PR ਕੁੜੀ ਦੇ ਨਾਲ। ਆਈ ਵੋਂਟ ਸੁਜੈਸਟ ਕਿ ਤੁਸੀਂ ਪੈਸੇ, ਕਿਉਂਕਿ ਇਹ ਵੀ ਬਹੁਤ ਇੱਕ ਸਕੈਮ ਚੱਲ ਰਿਹਾ ਅੱਜ ਦੀ ਡੇਟ ਦੇ ਵਿੱਚ, ਇਸ ਦੇ ਉੱਪਰ ਵੀਡੀਓ ਬਣਾਵਾਂਗਾ। ਪੈਸੇ ਦੇ ਕੇ ਲੋਕੀ ਵਿਆਹ ਕਰਾ ਰਹੇ just for the sake of the PR, ਠੀਕ ਆ। ਇਸ ਤੋਂ ਥੋੜ੍ਹਾ ਬਚਣ ਦੀ ਕੋਸ਼ਿਸ਼ ਕਰੋ ਹੈਗਾ। ਤੁਸੀਂ ਦੇਖੋ, ਜੇ ਤੁਹਾਡਾ ਬॉयਫ੍ਰੈਂਡ, ਗਰਲਫ੍ਰੈਂਡ, ਅੱਜ ਕੱਲ੍ਹ ਲੋਕੀ ਰਿਲੇਸ਼ਨ ਦੇ ਵਿੱਚ ਹੁੰਦੇ ਨੇ, ਉਹਨਾਂ ਦਾ, ਹੈ ਨਾ, ਕੋਈ ਨਾ ਕੋਈ ਪਾਰਟਨਰ ਜਾਂਦਾ, ਇੱਥੇ PR ਹੁੰਦਾ, that's a different thing. ਪਰ ਕਿਸੇ ਨੂੰ ਪੈਸੇ ਦੇ ਕੇ ਤੁਸੀਂ PR ਲੈਣੀ, ਇਹ ਕੋਈ ਵਧੀਆ ਤਰੀਕਾ ਨਹੀਂ ਹੈਗਾ, ਨਾ ਹੀ ਲੀਗਲ ਤਰੀਕਾ ਆ, ਠੀਕ ਆ। ਸੋ ਇਹ ਤੁਹਾਡੇ ਤੇ ਆ। ਇਹ ਵੀ ਇੱਕ ਜਸਟ ਵੇ ਸੀ ਤੇ ਮੈਂ ਕਵਰ ਕਰਤਾ। ਚਾਰ ਵੇ ਨੇ ਕੈਨੇਡਾ 'ਚ ਸਟੇ ਕਰਨ ਦੇ, ਮੈਂ ਤੁਹਾਡੇ ਨਾਲ ਕਵਰ ਕਰਤੇ, ਤੁਹਾਨੂੰ ਦੱਸਤੇ। I hope ਵੀ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਊਗੀ। ਹੋਰ ਜੇ ਕੋਈ ਇਨਫੋਰਮੇਸ਼ਨ ਚਾਹੀਦੀ ਕੈਨੇਡਾ ਰਿਲੇਟਡ ਜਾਂ ਕੋਈ ਨਵੇਂ ਅਪਡੇਟਸ ਆਉਂਦੇ ਨੇ, ਮੈਂ ਤੁਹਾਨੂੰ ਵੀਡੀਓ ਬਣਾ ਕੇ ਸ਼ੇਅਰ ਕਰ ਦਾਂਗਾ। ਬਾਕੀ ਐਂ ਤੁਹਾਡਾ ਭਰਾ ਤੁਹਾਡੇ ਲਈ ਨਵੀਆਂ ਨਵੀਆਂ ਤੇ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦਾ ਰਹੇਗਾ। ਤੁਸੀਂ ਸਿਰਫ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਪਿਆਰ ਦੇਣਾ ਵੀਡੀਓਜ਼ ਨੂੰ, that's it. ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ।